ਕਹਿੰਦਾ ਆਪਾਂ ਨੇ ਬੇਦਖਲ ਨਹੀਂ ਕਰਨਾ, ਆਪਾਂ ਨੇ ਆਪਣਾ ਬੰਦਾ ਸਹੀ ਸਲਾਮਤ ਲੈ ਕੇ ਆਉਣਾ ਪੁੱਤ।
ਕੋਈ ਨਹੀਂ ਮੰਮੀ, ਬੇਦਖਲ ਕਰਨਾ ਕਿਤੇ ਨਹੀਂ, ਮਹਾਰਾਜ ਨੇ ਚਾਰ ਚਾਰ ਵਾਰ, ਤੂੰ ਇੱਕ ਵਾਰ ਨਹੀਂ ਵੇਖੀ ਹੋ ਜੂ।
ਨਹੀਂ ਨਹੀਂ ਪੁੱਤ ਨਹੀਂ, ਐਡੀ ਗੱਲ ਨਾ ਮੈਨੂੰ ਕਹਿ ਮਨਪ੍ਰੀਤ, ਮੈਂ ਤੈਨੂੰ ਅੱਖਾਂ ਤੇ ਨਹੀਂ ਹੋ ਗਈ ਪੁੱਤ। ਮੈਂ ਤੇਰੇ ਬੀਬੀ ਦੇ ਅੰਦਰ ਪੁੱਛ ਕੇ ਦੇਖ ਲੈ ਕਿਵੇਂ ਤੜਫਦੀ ਹੈ।
ਮੰਨਿਆ ਮੰਮੀ, ਗਲਤੀ ਹੋ ਗਈ, ਚੱਲ ਹਨਾ, ਮੈਂ ਕਦੇ ਚਾਹੁੰਦਾ ਨਹੀਂ ਸੀ ਤੇਰਾ ਸਿਰ ਝੁਕ ਜੇ, ਮੰਨਿਆ ਗਲਤੀ ਹੋ ਗਈ, ਮਾਫੀਆਂ ਮੈਂ ਮੰਗ ਲੀਆਂ ਮਹਾਰਾਜ ਅੱਗੇ, ਸੰਗਤ ਅੱਗੇ, ਹਨਾ, ਤੂੰ ਮੰਗ ਲੀਆਂ, ਹੁਣ ਕਰਨਾ ਕੀ ਆ?
ਬਸ ਕੋਈ ਨਾ, ਹੁਣ ਜਥੇਦਾਰ ਨਾਲ ਗੱਲ ਕਰਕੇ ਆਪਾਂ ਨੇ ਸਾਰਾ ਮਸਲਾ ਹੱਲ ਕਰ ਦੇਣਾ, ਠੀਕ ਹੈ? ਹੁਣ ਕੱਲ੍ਹ ਨਹੀਂ ਕਰਦਾ ਆਪਾਂ।
ਮੈਨੂੰ ਕੋਈ ਡਰ ਭੈ ਤਾਂ ਦੇਖ ਮੰਮੀ, ਤੈਨੂੰ ਪਤਾ ਨਿੱਕੇ ਹੁੰਦੇ ਤੇ ਗੁਰੂ ਘਰ ਰਿਹਾ ਨਾ, ਮਹਾਰਾਜ ਦੀ ਸੰਥਿਆ ਲਈ ਆ, ਪੂਰਾ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਲਈ ਆ, 3 ਸਾਲ ਸੇਵਾ ਕਰਦਾ ਰਿਹਾ। ਸਾਰੀ ਜ਼ਿੰਦਗੀ ਜਦਾਂ ਕੈਨੇਡਾ ਆਇਆ, ਇੱਕ ਪੈਸਾ ਮੈਂ ਜਾਂ ਤੁਹਾਨੂੰ ਭੇਜਿਆ ਵੀ ਆਹ ਲਾ ਲਿਓ, ਜਾਂ ਲੋਕਾਂ ਤੇ ਹੀ ਲਾਇਆ। ਤੈਨੂੰ ਇਹ ਵੀ ਚੇਤਾ ਹੋਊਗਾ ਕਿ ਨਾ ਤੇਰੇ ਗਲ ਚੋਂ ਲਹਾ ਕੇ, ਕੰਨਾਂ ਚੋਂ ਲਹਾ ਕੇ ਵੀ ਕੁੜੀ ਦੇ ਪਾਈਆਂ ਨੇ ਪਾ ਨਾ।
ਕੋਈ ਹਾਂ ਪੁੱਤ, ਸਾਰੀ ਸਾਹੀ ਹੋ ਗਈਆਂ ਤੇਰੇ। ਉਹ ਬੰਦੇ ਨਾ ਸਾਹਿਬਜ਼ਾਦੇ ਬਣ ਕੇ ਕੱਲ੍ਹ ਤੇਰੇ ਮੇਰੇ ਘਰ ਆਈਆਂ ਪੁੱਤ, ਤੇਰੀ ਮਦਦ ਕਰ।
ਪਰ ਮੰਮੀ ਮੰਨਿਆ ਵੀ ਚਲੋ ਗਲਤੀ ਹੋ ਗਈ, ਇਹਦੀ ਸਜ਼ਾ ਮੈਨੂੰ ਅਕਾਲ ਤਖਤ ਸਾਹਿਬ ਦੇ ਦੇਵੇ ਹਨਾ, ਵੀ ਭਾਈ ਮਨਪ੍ਰੀਤ ਵੀ ਤੇਰੀ ਆਹ ਸਜ਼ਾ ਹਨਾ, ਮੈਂ ਸਿਰ ਮੱਥੇ ਲਾਉਂਗਾ, ਮੈਂ ਲੀਕਾਂ ਕੱਢ ਦੂੰ ਇੱਥੇ, ਲੱਖ ਵਾਰ ਮਾਫੀ ਮੰਗ ਲੈਂਦਾ ਜਿਹੜੇ ਵੀ ਚਾਹੁੰਦੇ ਨੇ ਹਨਾ, ਪਰ ਇਹ ਥੋੜ੍ਹਾ ਨਾ, ਮੈਂ ਵੀ ਸਿੱਖ ਹਾਂ, ਸਾਡੇ ਸਿੱਖ ਇਤਿਹਾਸ 'ਚ ਕਿੱਥੇ ਲਿਖਿਆ ਹੋਇਆ ਵੀ ਸਿੱਖ ਗੁਰੂ ਦੇ ਸਿੱਖ ਤੋਂ ਸਿੱਖ ਬਾਰ-ਬਾਰ ਲੀਕਾਂ ਕਢਵਾਉਣ ਤੇ ਪੈਰੀਂ ਹੱਥ ਲਵਾਉਣ ਤੇ ਝੁਕਾਉਣ, ਬੋ ਡਾਊਨ ਕਰਨ ਮੇਰੇ ਟੱਬਰ ਨੂੰ।
ਉਹਨਾਂ ਨੂੰ ਤਾਂ ਕੰਜਰਾਂ ਨੂੰ, ਉਹਨਾਂ ਨੇ ਜਥੇਦਾਰ ਨੂੰ ਕੱਲ੍ਹ ਮੈਸੇਜ ਕਰਤਾ, ਕਹਿੰਦਾ ਮੇਰੀ ਸੁਣ ਲਓ ਗੱਲ, ਹੁਣ ਤੁਸੀਂ ਮਾਫੀ ਜਿੱਦਣ
ਮੈਂ ਵੀ ਸਿੱਖ ਹਾਂ, ਸਾਡੇ ਸਿੱਖ ਇਤਿਹਾਸ 'ਚ ਕਿੱਥੇ ਲਿਖਿਆ ਹੋਇਆ ਵੀ ਸਿੱਖ ਗੁਰੂ ਦੇ ਸਿੱਖ ਤੋਂ ਸਿੱਖ ਬਾਰ-ਬਾਰ ਲੀਕਾਂ ਕਢਵਾਉਣ ਤੇ ਪੈਰੀਂ ਹੱਥ ਲਵਾਉਣ ਤੇ ਝੁਕਾਉਣ, ਬੋ ਡਾਊਨ ਕਰਨ ਮੇਰੇ ਟੱਬਰ ਨੂੰ।
ਉਹਨਾਂ ਨੂੰ ਤਾਂ ਕੰਜਰਾਂ ਨੂੰ, ਉਹਨਾਂ ਨੇ ਜਥੇਦਾਰ ਨੂੰ ਕੱਲ੍ਹ ਮੈਸੇਜ ਕਰਤਾ, ਕਹਿੰਦਾ ਮੇਰੀ ਸੁਣ ਲਓ ਗੱਲ, ਹੁਣ ਤੁਸੀਂ ਮਾਫੀ ਜਿੱਦਣ ਮੰਗਣੀ ਹੈ, ਕਹਿੰਦਾ ਤੁਸੀਂ ਦੱਸ।
ਬਿਲਕੁਲ, ਜਿਹੜਾ ਆਪਣੇ ਘਰੇ ਆ ਕੇ ਗਿਆ, ਮੰਮੀ ਤੁਹਾਡੀਆਂ ਵੀਡੀਓ ਬਣਾ ਕੇ ਘਰ ਢਾਹ ਦੂੰਗਾ, ਉਹਨੂੰ ਐ ਕਹਿ ਦਿਓ ਇੱਕ ਵਾਰ ਚੰਗੀ ਤਰ੍ਹਾਂ ਵੀ ਭਾਈ ਤੂੰ ਕਿੱਦਣ ਮਾਫੀ ਮੰਗਣੀ ਆ, ਇਹ ਦੱਸ ਦੇ। ਅਸੀਂ ਤਾਂ ਲੱਖ ਵਾਰ ਮੰਗ ਰਹੇ ਹਾਂ ਮਹਾਰਾਜ ਅੱਗੇ, ਹਨਾ, ਗੁਰੂ ਗ੍ਰੰਥ ਸਾਹਿਬ ਹਾਜ਼ਰ ਨਾਜ਼ਰ ਮੰਨ ਕੇ।
ਚੁੱਪ ਕਰਦੇ ਹੁਣ ਤਾਂ ਕਿਸੇ ਦਾ ਕੋਈ ਵੀਡੀਓ ਨਹੀਂ ਪਾਣੀ, ਕੋਈ ਗੱਲ ਨਹੀਂ ਕਰਨੀ, ਜਥੇਦਾਰ ਨੇ ਬੁਲਾਣਾ ਕਰਨਾ ਆਪਾਂ ਵੀ ਕਰਨਾ।
ਹਾਂ, ਪਰ ਇੱਕ ਗੱਲ ਆ ਮੰਮੀ, ਮੈਂ ਥੋੜਾ ਟਾਈਮ ਹਜੇ ਇੰਡੀਆ ਨਹੀਂ ਆਉਂਗਾ, ਤੈਨੂੰ ਪਤਾ ਮੇਰੀ ਸੇਫਟੀ ਦੀ ਜਦੋਂ ਜ਼ਿੰਮੇਵਾਰੀ ਅਕਾਲ ਤਖਤ ਸਾਹਿਬ ਦੇ ਮੇਨ ਪ੍ਰਧਾਨ ਚੱਕਣਗੇ ਹਨਾ, ਜਥੇਦਾਰ ਚੱਕਣਗੇ ਵੀ ਹਾਂਜੀ ਸਾਡੀ ਜ਼ਿੰਮੇਵਾਰੀ ਆ, ਮੈਂ ਫੇਰ ਆਉਂਗਾ, ਨਹੀਂ ਤੇਰੇ ਪੁੱਤ ਨੂੰ ਮਾਰ ਦੇਣਾ, ਫੇਰ ਮੇਰੀਆਂ ਫੋਟੋਆਂ ਲਾ ਕੇ ਹਿੱਕ ਨਾਲ ਰੋਂਦੀ ਰਹੀਂ ਸਾਰੀ ਜ਼ਿੰਦਗੀ, ਹਨਾ।
ਨਹੀਂ ਨਹੀਂ ਪੁੱਤ ਨਹੀਂ, ਜਾਣਾ ਤੇ ਬੀਬੀ ਨੂੰ ਫੋਨ ਕਰ ਲਿਆ?
ਮੈਂ ਕਿਸੇ ਨੂੰ ਨਹੀਂ ਕਰਨਾ ਹੈਗਾ ਹਜੇ ਮੰਮੀ, ਹਨਾ। ਮੈਂ ਤੇਰੇ ਨਾਲ ਗੱਲ ਕਰਨੀ ਚਾਹੁੰਦਾ ਸੀ ਕਿਉਂਕਿ ਮੈਂ ਵੀਡੀਓ ਦੇਖੀ ਆ ਵੀ ਆਹ ਕੁਛ ਹੋਇਆ, ਵੀ ਦੱਸ ਤੁਹਾਨੂੰ ਲੋਕੀ ਐ ਚੱਕੀ ਫਿਰੀ ਜਾ ਰਹੇ ਆ। ਹੁਣ punjab ਕਿੱਥੇ ਆ? ਹੁਣ punjab ਕਿੱਥੇ ਆ? ਮੈਂ ਤਾਂ ਮੇਜਰ ਦੀ ਕੁੜੀ ਲਈ ਵੀ ਖੜ ਗਿਆ ਸੀ, ਸਾਰੇ punjab ਲਈ ਖੜਿਆ ਹਮੇਸ਼ਾ। ਹੁਣ punjab ਕਿੱਥੇ ਆ? ਮੇਰੀ ਸਪੋਰਟ 'ਚ ਕਿਉਂ ਨਹੀਂ ਆ ਰਿਹਾ ਬਈ?
ਕੋਈ ਨਾ, ਮਰਨ ਦੇ ਭਰਾ, ਤੇਰੇ ਨਾਲ ਸਾਹਿਬਜ਼ਾਦੇ ਆ, ਸਾਹਿਬਜ਼ਾਦੇ ਬਣ।
ਮੈਂ ਬਸ ਫਿਰ ਮੰਮੀ ਤੈਨੂੰ ਪਤਾ ਤਾਂ ਹੈਗਾ, ਜਦੋਂ ਮੰਗਿਆ ਤੂੰ ਸਾਹਿਬਜ਼ਾਦਿਆਂ ਤੋਂ, ਹਾਂ ਸਿਰ ਤੇ ਸਾਹਿਬਜ਼ਾਦਿਆਂ ਦਾ ਹੱਥ ਆ, ਮੈਂ ਨਹੀਂ ਡਰਦਾ। ਸਿਰ ਝੁਕੂਗਾ ਮਹਾਰਾਜ ਅੱਗੇ ਝੁਕੂਗਾ, ਅਕਾਲ ਤਖਤ ਸਾਹਿਬ ਅੱਗੇ ਝੁਕੂ, ਫਤਿਹਗੜ੍ਹ ਸਾਹਿਬ ਅੱਗੇ ਝੁਕੂ, ਉਦੋਂ ਬਿਨਾਂ ਸਿਰ ਨਹੀਂ ਝੁਕਾਊਂਗਾ, ਚਾਹੇ ਗਰਦਨ ਲੈ ਜੇ ਮੇਰੀ। ਬਸ ਆ ਮੇਰੀ ਕਾਲ ਤੈਨੂੰ ਲਾਸਟ ਆ, ਮੈਂ ਫੇਰ ਕਰੂੰ ਤੈਨੂੰ ਕਿਸੇ ਦਿਨ, ਠੀਕ ਆ?
ਕੋਈ ਨਾ ਮੈਂ ਜੀ, ਮੈਂ ਫੋਨ ਕਰ ਲਈ।
ਹਾਂਜੀ।
ਤੂੰ ਫੋਨ ਮਾੜਾ ਚੱਲ ਬੀਬੀ ਕੋਲ ਜ਼ਰੂਰ ਕਰ ਲੈ, ਗੱਡੀਆਂ ਪਈ।
ਮੈਂ ਕਰ ਲੈਣਾ, ਕੋਈ ਨਹੀਂ ਜੀ, ਕਰ ਲੈਣਾ। ਤੁਸੀਂ ਮੇਰੀ ਗੱਲ ਸੁਣੋ, ਪਹਿਲਾਂ ਬੀਬੀ ਨੂੰ ਫੋਨ ਕਰਕੇ ਕਹਿ ਦਿਓ ਵੀ ਠੀਕ ਠਾਕ ਆ ਸਾਰਾ ਕੁਝ, ਮਹਾਰਾਜ ਅੰਗ ਸੰਗ ਨੇ, ਕੋਈ ਨਹੀਂ, ਵੀ ਠੀਕ ਠਾਕ ਆ। ਬੀਬੀ ਨੂੰ ਮਾੜਾ ਤੁਸੀਂ ਫੋਨ ਕਰ ਦਿਓ ਹੁਣ, ਠੀਕ ਆ? ਮੈਂ ਸਿਮ ਕੱਢਣ ਲੱਗਿਆ, ਤੋੜਨ ਲੱਗਿਆ, ਕਿਉਂਕਿ ਮੈਂ ਜ਼ਿਆਦਾ ਗੱਲ ਨਹੀਂ ਕਰ ਸਕਦਾ।
ਸਤਿ ਸ਼੍ਰੀ ਅਕਾਲ ਦੋਸਤੋ, punjabi ਸਿੰਗਰ ਮਨਪ੍ਰੀਤ ਮੰਨਾ ਜਿਹੜਾ ਕਿ ਆਪਣੇ ਇੱਕ ਹਿੱਟ ਹੋਏ ਗੀਤ ਸਿਰਾ ਲਾਤਾ ਤੋਂ ਬਾਅਦ ਜ਼ਿਆਦਾਤਰ ਅਕਸਰ ਆਪਣੀਆਂ ਬੇਤੁਕੀਆਂ ਗੱਲਾਂ ਅਤੇ ਸ਼ਰਾਬ ਪੀ ਕੇ ਕੱਢੀਆਂ ਗਈਆਂ ਗਾਲਾਂ ਕਰਕੇ ਹੀ ਚਰਚਾ ਦੇ ਵਿੱਚ ਰਹਿੰਦਾ ਹੈ। ਪਹਿਲਾਂ ਤਾਂ ਉਸ ਵੱਲੋਂ ਸਿੰਗਰਾਂ ਨੂੰ ਗਾਲਾਂ ਕੱਢੀਆਂ ਗਈਆਂ, ਪਰ ਪਿਛਲੇ ਦਿਨੀ ਉਸ ਨੇ ਲਾਈਵ ਹੋ ਕੇ ਜਗਤਾਰ ਸਿੰਘ ਹਵਾਰਾ ਜੀ ਨੂੰ ਗਾਲਾਂ ਕੱਢੀਆਂ, ਜਿਸ ਤੋਂ ਬਾਅਦ ਸਿੱਖ ਕੌਮ ਦੇ ਵਿੱਚ ਕਾਫੀ ਰੋਸ ਹੈ। ਹਾਲਾਂਕਿ ਉਸ ਤੋਂ ਬਾਅਦ ਕੁਝ ਜਥੇਬੰਦੀਆਂ ਉਸਦੇ ਪਿੰਡ ਗਈਆਂ, ਉਹ ਤਾਂ ਨਹੀਂ ਮਿਲਿਆ, ਉਸਦੇ ਮਾਤਾ ਪਿਤਾ ਨੇ ਮਾਫੀ ਮੰਗੀ। ਹਾਲਾਂਕਿ ਬਜ਼ੁਰਗ ਮਾਪਿਆਂ ਦੀ ਮਾਫੀ ਵਾਲੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਕਾਫੀ ਲੋਕ ਇਸ ਹੱਕ ਦੇ ਵਿੱਚ ਵੀ ਆਏ ਕਿ ਮਨਪ੍ਰੀਤ ਮੰਨੇ ਨੂੰ ਹੀ ਸਜ਼ਾ ਦੇਣੀ ਚਾਹੀਦੀ ਹੈ, ਉਸਦੇ ਬਜ਼ੁਰਗ ਮਾਪਿਆਂ ਤੋਂ ਮਾਫੀ ਨਹੀਂ ਮੰਗਵਾਉਣੀ ਚਾਹੀਦੀ। ਪਰ ਉੱਥੇ ਹੀ ਹੁਣ ਇੱਕ ਵੀਡੀਓ ਹੋਰ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਮਨਪ੍ਰੀਤ ਮੰਨੇ ਦਾ ਕੁੱਟਾਪਾ ਹੁੰਦਾ ਦੱਸਿਆ ਜਾ ਰਿਹਾ ਹੈ। ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਕੁਝ ਲੋਕ ਇੱਕ ਵਿਅਕਤੀ ਨੂੰ ਕੁੱਟ ਰਹੇ ਨੇ ਤੇ ਇਹ ਵੀਡੀਓ ਅਪਲੋਡ ਕਰਨ ਵਾਲੇ ਨੇ ਦੱਸਿਆ ਕਿ ਇਹ ਮਨਪ੍ਰੀਤ ਮੰਨਾ ਹੈ। ਉੱਥੇ ਮਨਪ੍ਰੀਤ ਮੰਨੇ ਨੇ ਵੀ ਦੋ ਵੀਡੀਓ ਵਾਇਰਲ ਕੀਤੀਆਂ ਨੇ, ਆਓ ਦੇਖੋ ਉਹ ਵੀਡੀਓਜ਼।
ਕਹਿੰਦਾ ਆਪਾਂ ਨੇ ਬੇਦਖਲ ਨਹੀਂ ਕਰਨਾ, ਆਪਾਂ ਨੇ ਆਪਣਾ ਬੰਦਾ ਸਹੀ ਸਲਾਮਤ ਲੈ ਕੇ ਆਉਣਾ ਪੁੱਤ।
ਕੋਈ ਨਹੀਂ ਮੰਮੀ, ਬੇਦਖਲ ਕਰਨਾ ਕਿਤੇ ਨਹੀਂ, ਮਹਾਰਾਜ ਨੇ ਚਾਰ ਚਾਰ ਵਾਰ, ਤੂੰ ਇੱਕ ਵਾਰ ਨਹੀਂ ਵੇਖੀ ਹੋ ਜੂ।
ਨਹੀਂ ਨਹੀਂ ਪੁੱਤ ਨਹੀਂ, ਐਡੀ ਗੱਲ ਨਾ ਮੈਨੂੰ ਕਹਿ ਮਨਪ੍ਰੀਤ, ਮੈਂ ਤੈਨੂੰ ਅੱਖਾਂ ਤੇ ਨਹੀਂ ਹੋ ਮੈਂ ਤੇਰੇ ਬੀਬੀ ਦੇ ਅੰਦਰ ਪੁੱਛ ਕੇ ਦੇਖ ਲੈ ਕਿਵੇਂ ਤੜਫਦੀ ਹੈ।
ਮੰਨਿਆ ਮੰਮੀ ਗਲਤੀ ਹੋ ਗਈ, ਚੱਲ ਹਨਾ, ਮੈਂ ਕਦੇ ਚਾਹੁੰਦਾ ਨਹੀਂ ਸੀ ਤੇਰਾ ਸਿਰ ਝੁਕ ਜੇ, ਮੰਨਿਆ ਗਲਤੀ ਹੋ ਗਈ, ਮਾਫੀਆਂ ਮੈਂ ਮੰਗ ਲੀਆਂ ਮਹਾਰਾਜ ਅੱਗੇ, ਸੰਗਤ ਅੱਗੇ, ਹਨਾ, ਤੂੰ ਮੰਗ ਲੀਆਂ, ਹੁਣ ਕਰਨਾ ਕੀ ਆ?
ਬਸ ਕੋਈ ਨਾ, ਹੁਣ ਜਥੇਦਾਰ ਨਾਲ ਗੱਲ ਕਰਕੇ ਆਪਾਂ।
ਸਾਰਾ ਮਸਲਾ ਹੱਲ ਕਰ ਦੇਣਾ, ਠੀਕ ਹੈ? ਹੁਣ ਕੱਲ ਤੇ ਹੀ ਕਰ ਦੇਣੇ ਆਪਾਂ।
ਮੈਨੂੰ ਕੋਈ ਡਰ ਭੈ ਤਾਂ ਦੇਖ ਮੰਮੀ, ਤੈਨੂੰ ਪਤਾ ਨਿੱਕੇ ਹੁੰਦੇ ਤੇ ਗੁਰੂ ਘਰ ਰਿਹਾ ਨਾ, ਮਹਾਰਾਜ ਦੀ ਸੰਥਿਆ ਲਈ ਆ, ਪੂਰਾ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਲਈ ਆ, 3 ਸਾਲ ਸੇਵਾ ਕਰਦਾ ਰਿਹਾ। ਸਾਰੀ ਜ਼ਿੰਦਗੀ ਜਿੱਦਾਂ ਕੈਨੇਡਾ ਆਇਆ, ਇੱਕ ਪੈਸਾ ਮੈਂ ਜਾਂ ਤੁਹਾਨੂੰ ਭੇਜਿਆ ਵੀ ਆਹ ਲਾ ਲਿਓ ਜਾਂ ਲੋਕਾਂ ਤੇ ਹੀ ਲਾਇਆ। ਤੈਨੂੰ ਇਹ ਵੀ ਚੇਤਾ ਹੋਊਗਾ ਕਿ ਨਾ ਤੇਰੇ ਗਲ ਚੋਂ ਲਹਾ ਕੇ, ਕੰਨਾਂ ਚੋਂ ਲਹਾ ਕੇ ਵੀ ਕੁੜੀ ਦੇ ਪਾਈਆਂ ਨੇ ਪਾ ਨਾ।
ਕੋਈ ਹਾਂ ਪੁੱਤ, ਸਾਰੇ ਸਾਹੀ ਹੋ ਗਈਆਂ ਤੇਰੇ। ਉਹ ਬੰਦੇ ਨਾ ਸਾਹਿਬਜ਼ਾਦੇ ਬਣ ਕੇ ਕੱਲ ਤੇਰੇ ਮੇਰੇ ਘਰ ਆਈਆਂ ਪੁੱਤ, ਤੇਰੀ ਮਦਦ ਕਰ।
ਪਰ ਮੰਮੀ ਮੰਨਿਆ ਵੀ ਚਲੋ ਗਲਤੀ ਹੋ ਗਈ, ਇਹਦੀ ਸਜ਼ਾ ਮੈਨੂੰ ਅਕਾਲ ਤਖਤ ਸਾਹਿਬ ਦੇ ਦੇਵੇ ਹਨਾ, ਵੀ ਭਾਈ ਮਨਪ੍ਰੀਤ ਵੀ ਤੇਰੀ ਆਹ ਸਜ਼ਾ ਹਨਾ, ਮੈਂ ਸਿਰ ਮੱਥੇ ਲਾਉਂਗਾ, ਮੈਂ ਲੀਕਾਂ ਕੱਢ ਦੂੰ ਇੱਥੇ, ਲੱਖ ਵਾਰ ਮਾਫੀ ਮੰਗ ਲੈਂਦਾ ਜਿਹੜੇ ਵੀ ਚਾਹੁੰਦੇ ਨੇ ਹਨਾ। ਪਰ ਇਹ ਥੋੜ੍ਹਾ ਨਾ, ਮੈਂ ਵੀ ਸਿੱਖ ਹਾਂ, ਸਾਡੇ ਸਿੱਖ ਇਤਿਹਾਸ 'ਚ ਕਿੱਥੇ ਲਿਖਿਆ ਹੋਇਆ ਵੀ ਸਿੱਖ ਗੁਰੂ ਦੇ ਸਿੱਖ ਤੋਂ ਸਿੱਖ ਬਾਰ-ਬਾਰ ਲੀਕਾਂ ਕਢਵਾਉਣ ਤੇ ਪੈਰੀਂ ਹੱਥ ਲਵਾਉਣ ਤੇ ਝੁਕਾਉਣ, ਬੋ ਡਾਊਨ ਕਰਨ ਮੇਰੇ ਟੱਬਰ ਨੂੰ।
ਉਹਨਾਂ ਨੂੰ ਤਾਂ ਕੰਜਰਾਂ ਨੂੰ ਉਹਨਾਂ ਨੇ ਜਥੇਦਾਰ ਨੂੰ ਕੱਲ ਮੈਸੇਜ ਕਰਤਾ, ਕਹਿੰਦਾ ਮੇਰੀ ਸੁਣ ਲਓ ਗੱਲ, ਹੁਣ ਤੁਸੀਂ ਮਾਫੀ ਜਿੱਦਣ
ਮੈਂ ਵੀ ਸਿੱਖ ਹਾਂ, ਸਾਡੇ ਸਿੱਖ ਇਤਿਹਾਸ 'ਚ ਕਿੱਥੇ ਲਿਖਿਆ ਹੋਇਆ ਵੀ ਸਿੱਖ ਗੁਰੂ ਦੇ ਸਿੱਖ ਤੋਂ ਸਿੱਖ ਬਾਰ-ਬਾਰ ਲੀਕਾਂ ਕਢਵਾਉਣ ਤੇ ਪੈਰੀਂ ਹੱਥ ਲਵਾਉਣ ਤੇ ਝੁਕਾਉਣ, ਬੋ ਡਾਊਨ ਕਰਨ ਮੇਰੇ ਟੱਬਰ ਨੂੰ।
ਉਹਨਾਂ ਨੂੰ ਤਾਂ ਕੰਜਰਾਂ ਨੂੰ ਉਹਨਾਂ ਨੇ ਜਥੇਦਾਰ ਨੂੰ ਕੱਲ ਮੈਸੇਜ ਕਰਤਾ, ਕਹਿੰਦਾ ਮੇਰੀ ਸੁਣ ਲਓ ਗੱਲ, ਹੁਣ ਤੁਸੀਂ ਮਾਫੀ ਜਿੱਦਣ ਮੰਗਣੀ ਹੈ, ਕਹਿੰਦਾ ਤੁਸੀਂ ਦੱਸ।
ਬਿਲਕੁਲ, ਜਿਹੜਾ ਆਪਣੇ ਘਰੇ ਆ ਕੇ ਗਿਆ ਮੰਮੀ ਤੁਹਾਡੀਆਂ ਵੀਡੀਓ ਬਣਾ ਕੇ ਘਰ ਢਾ ਦੂੰਗਾ, ਉਹਨੂੰ ਐ ਕਹਿ ਦਿਓ ਇੱਕ ਵਾਰ ਚੰਗੀ ਤਰ੍ਹਾਂ ਵੀ ਭਾਈ ਤੂੰ ਕਿੱਦਣ ਮਾਫੀ ਮੰਗਣੀ ਆ ਇਹ ਦੱਸ ਦੇ, ਅਸੀਂ ਤਾਂ ਲੱਖ ਵਾਰ ਮੰਗ ਰਹੇ ਹਾਂ ਮਹਾਰਾਜ ਅੱਗੇ ਹਨਾ, ਗੁਰੂ ਗ੍ਰੰਥ ਸਾਹਿਬ ਹਾਜ਼ਰ ਨਾਜ਼ਰ ਮੰਨ ਕੇ।
ਚੁੱਪ ਕਰਦੇ ਹੁਣ ਤਾਂ ਕਿਸੇ ਦਾ ਕੋਈ ਵੀਡੀਓ ਪਾਣੀ ਕੋਈ ਕੱਟ ਨਹੀਂ ਕਰਨੀ, ਜਥੇਦਾਰ ਨੇ ਬਣਾਉਣਾ ਕਰਨਾ ਆਪਾਂ ਵੀ ਕਰਨਾ।
ਹਾਂ, ਪਰ ਇੱਕ ਗੱਲ ਆ ਮੰਮੀ, ਮੈਂ ਥੋੜਾ ਟਾਈਮ ਹਜੇ ਇੰਡੀਆ ਨਹੀਂ ਆਉਂਗਾ, ਤੈਨੂੰ ਪਤਾ ਮੇਰੀ ਸੇਫਟੀ ਦੀ ਜਦੋਂ ਜ਼ਿੰਮੇਵਾਰੀ ਅਕਾਲ ਤਖਤ ਸਾਹਿਬ ਦੇ ਮੇਨ ਪ੍ਰਧਾਨ ਚੱਕਣਗੇ ਹਨਾ, ਜਥੇਦਾਰ ਚੱਕਣਗੇ ਵੀ ਹਾਂਜੀ ਸਾਡੀ ਜ਼ਿੰਮੇਵਾਰੀ ਆ, ਮੈਂ ਫੇਰ ਆਉਂਗਾ, ਨਹੀਂ ਤੇਰੇ ਪੁੱਤ ਨੂੰ ਮਾਰ ਦੇਣਾ, ਫੇਰ ਮੇਰੀਆਂ ਫੋਟੋਆਂ ਲਾ ਕੇ ਹਿੱਕ ਨਾਲ ਰੋਂਦੀ ਰਹੀ ਸਾਰੀ ਜ਼ਿੰਦਗੀ ਹਨਾ।
ਨਹੀਂ ਨਹੀਂ ਪੁੱਤ ਨਹੀਂ, ਆਪਾਂ ਕੁਝ ਨਹੀਂ ਬਣਾਉਣਾ। ਤੈਂ ਬੀਬੀ ਨੂੰ ਫੋਨ ਕਰ ਲਿਆ?
ਮੈਂ ਕਿਸੇ ਨੂੰ ਨਹੀਂ ਕਰਨਾ ਹੈਗਾ ਹਜੇ ਮੰਮੀ ਹਨਾ, ਮੈਂ ਤੇਰੇ ਨਾਲ ਗੱਲ ਕਰਨੀ ਚਾਹੁੰਦਾ ਸੀ ਕਿਉਂਕਿ ਮੈਂ ਵੀਡੀਓ ਦੇਖੀ ਆ ਵੀ ਆਹ ਕੁਛ ਹੋਇਆ ਵੀ ਦੱਸ ਤੁਹਾਨੂੰ ਲੋਕੀ ਐ ਚੱਕੀ ਫਿਰੀ ਜਾ ਰਹੇ ਆ। ਹੁਣ punjab ਕਿੱਥੇ ਆ? ਹੁਣ punjab ਕਿੱਥੇ ਆ? ਮੈਂ ਤਾਂ ਮੇਜਰ ਦੀ ਕੁੜੀ ਲਈ ਵੀ ਖੜ ਗਿਆ ਸੀ, ਸਾਰੇ punjab ਲਈ ਖੜਿਆ ਹਮੇਸ਼ਾ। ਹੁਣ punjab ਕਿੱਥੇ ਆ? ਮੇਰੀ ਸਪੋਰਟ 'ਚ ਕਿਉਂ ਨਹੀਂ ਆ ਰਿਹਾ ਬਈ?
ਕੋਈ ਨਾ ਮਰਨ ਦੇ ਭਰਾ, ਤੇਰੇ ਨਾਲ ਸਾਹਿਬਜ਼ਾਦੇ ਆ, ਸਾਹਿਬਜ਼ਾਦੇ ਬਣ।
ਮੈਂ ਬਸ ਫਿਰ ਮੰਮੀ ਤੈਨੂੰ ਪਤਾ ਤਾਂ ਹੈਗਾ, ਜਦੋਂ ਮੰਗਿਆ ਤੂੰ ਸਾਹਿਬਜ਼ਾਦਿਆਂ ਤੋਂ, ਹਾਂ ਸਿਰ ਤੇ ਸਾਹਿਬਜ਼ਾਦਿਆਂ ਦਾ ਹੱਥ ਆ, ਮੈਂ ਨਹੀਂ ਡਰਦਾ। ਸਿਰ ਝੁਕੂਗਾ ਮਹਾਰਾਜ ਅੱਗੇ ਝੁਕੂਗਾ, ਅਕਾਲ ਤਖਤ ਸਾਹਿਬ ਅੱਗੇ ਝੁਕੂ, ਫਤਿਹਗੜ੍ਹ ਸਾਹਿਬ ਅੱਗੇ ਝੁਕੂ, ਉਦੋਂ ਬਿਨਾਂ ਸਿਰ ਨਹੀਂ ਝੁਕਾਊਂਗਾ, ਚਾਹੇ ਗਰਦਨ ਲੈ ਜੇ ਮੇਰੀ। ਬਸ ਆ ਮੇਰੀ ਕਾਲ ਤੈਨੂੰ ਲਾਸਟ ਆ, ਮੈਂ ਫੇਰ ਕਰੂੰ ਤੈਨੂੰ ਕਿਸੇ ਦਿਨ, ਠੀਕ ਆ?
ਕੋਈ ਨਾ, ਮੈਂ ਸੁਣ ਗੱਲ ਪੁੱਤ।
ਹਾਂਜੀ।
ਤੂੰ ਫੋਨ ਮਾਰ ਕਰ ਬੀਬੀ ਕੋਲ ਕਰਦਾ ਗੱਡੀਆਂ ਬਈ।
ਮੈਂ ਕਰ ਲੈਣਾ, ਕੋਈ ਨਹੀਂ ਜੀ, ਕਰ ਲੈਣਾ। ਤੁਸੀਂ ਮੇਰੀ ਗੱਲ ਸੁਣੋ ਪਹਿਲਾਂ, ਬੀਬੀ ਨੂੰ ਫੋਨ ਕਰਕੇ ਕਹਿ ਦਿਓ ਵੀ ਠੀਕ ਠਾਕ ਆ ਸਾਰਾ ਕੁਝ, ਮਹਾਰਾਜ ਅੰਗ ਸੰਗ ਨੇ, ਕੋਈ ਨਹੀਂ, ਵੀ ਠੀਕ ਠਾਕ ਆ। ਬੀਬੀ ਨੂੰ ਮਾੜਾ ਤੁਸੀਂ ਫੋਨ ਕਰ ਦਿਓ ਹੁਣ, ਠੀਕ ਆ? ਮੈਂ ਸਿਮ ਕੱਢਣ ਲੱਗਿਆ, ਤੋੜਨ ਲੱਗਿਆ, ਕਿਉਂਕਿ ਮੈਂ ਜ਼ਿਆਦਾ ਗੱਲ ਨਹੀਂ ਕਰ ਸਕਦਾ।